ਰਾਮ ਨਾਮ ਉਰ ਮੈਂ ਗਹਿਓ, ਜਾਂ ਕੈ ਸਮ ਨਹੀਂ ਕੋਇ। ਕਹਿੰਦੇ ਜਿਹਨੇ ਹਰੀ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਾ ਲਿਆ, ਲੈ ਤੇਰੇ ਵਰਗਾ ਦੁਨੀਆ ਤੇ ਬੰਦਾ ਹੀ ਕੋਈ ਨਹੀਂ। ਆਖੋ ਸਤਨਾਮ ਸ੍ਰੀ ਵੇਖੋ, ਕੋਈ ਕਹਿ ਸਕਦਾ?
ਵਾਹਿਗੁਰੂ।
ਗੁਰੂ ਕਹਿ ਰਹੇ ਨੇ ਕਿ ਤੇਰੇ ਵਰਗਾ ਨਹੀਂ ਕੋਈ ਦੁਨੀਆ ਤੇ, ਤੂੰ ਵਾਹਿਗੁਰੂ ਵਾਹਿਗੁਰੂ ਜਪਦਾ, ਤੇਰੇ ਵਰਗਾ ਤੂੰ ਹੀ ਹੈ। ਸਾਧ ਕੀ ਮਹਿਮਾ ਵੇਦ ਨ ਜਾਣੇ, ਜੇਤਾ ਸੁਣੇ ਤੇਤਾ ਬਖਿਆਨੇ। ਸਾਧ ਕੀ ਉਪਮਾ ਤੇ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਆਖਦੇ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਭਾਈ। ਆਖਦੇ ਰਾਮ ਨਾਮ ਉਰ ਮੈਂ ਗਹਿਓ, ਜਾਂ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਗੁਰਮੁਖ ਪਿਆਰੋ, ਕੋਈ ਕਹਿੰਦਾ ਗੁਰਦੁਆਰੇ ਕੀ ਹੁੰਦਾ ਹੈ? ਗੁਰੂ ਘਰ ਦੇ ਵਿੱਚ ਹਮੇਸ਼ਾ ਦੁੱਖਾਂ ਨੂੰ ਭੰਨਣ ਦਾ ਕੰਮ ਚੱਲਦਾ ਰਹਿੰਦਾ ਹੈ। ਠਾਹ ਠਾਹ ਆਵਾਜ਼ ਆਉਂਦੀ ਹੈ, ਪਰ ਸਾਡੀ ਉੱਥੋਂ ਤੱਕ ਸੁਰਤ ਨਹੀਂ ਜਾਂਦੀ। ਜਦੋਂ ਆਪਾਂ ਮੱਥਾ ਟੇਕਦੇ, ਬਹੁਤ ਸਾਡੇ ਦੁੱਖ ਇੱਥੇ ਟੁੱਟ ਜਾਂਦੇ ਨੇ। ਜੇ ਸਿਮਰਤ ਸੰਕਟ ਮਿਟੈ, ਉਹ ਸੰਕਟ ਟੁੱਟ ਜਾਂਦੇ ਨੇ, ਮਿਟਾ ਦਿੰਦਾ ਹੈ ਗੁਰੂ, ਨਵੇਂ ਸੁੱਖ ਲਿਖ ਦਿੰਦਾ ਹੈ, ਪਰ ਸਾਡਾ ਧਿਆਨ ਨਹੀਂ ਨਾ ਉਧਰ ਨੂੰ। ਤਾਂ ਸਤਿਗੁਰੂ ਮਹਾਰਾਜ ਆਖਦੇ, ਇਹ ਤੂੰ ਮੰਗਣਾ ਹੈ, ਹਰੀ ਪਰਮੇਸ਼ਰ ਦਾ ਨਾਮ ਤੇਰੇ ਵਾਸਤੇ ਮੰਗਣਾ ਭਲਾ ਹੈ, ਭਲਾ ਹੈ, ਭਲਾ ਹੈ ਜੀ।